ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ 6 February ਤੋਂ 10 February ਜ਼ਿਲ੍ਹਾ ਹੈੱਡਕੁਆਰਟਰਸ ਤੇ 5 ਰੋਜ਼ਾ ਧਰਨਾ ਸ਼ੁਰੂ ਕੀਤਾ ਗਿਆ ਹੈ, ਜਿਸ ਵਿੱਚ ਕਿਸਾਨ ਟਰੈਕਟਰ ਟਰਾਲੀਆਂ ਨੂੰ ਲੈ ਕੇ ਰਾਸ਼ਨ ਪਾਣੀ ਦਾ ਪ੍ਰਬੰਧ ਕਰਕੇ ਆਏ। ਮੋਰਚੇ ਦੇ ਵਿੱਚ ਪੰਜਾਬ ਸਰਕਾਰ ਤੋਂ ਨਵੀਂ ਕਿਸਾਨ ਪੱਖੀ ਨੀਤੀ ਬਣਾਉਣ ਦੇ ਲਈ ਸਾਰੀਆਂ ਫਸਲਾਂ ਤੇ MSP ਲਾਗੂ ਕਰਵਾਉਣ, ਵਿਸ਼ਵ ਵਪਾਰ ਸੰਸਥਾ ਦੇ ਵਿੱਚੋਂ ਬਾਹਰ ਆਉਣ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਨੂੰ ਖਤਮ ਕਰਨ, ਹੜ੍ਹਾਂ ਤੇ ਗੁਲਾਬੀ ਸੁੰਡੀ ਨਾਲ ਹੋਈਆਂ ਬਰਬਾਦ ਫਸਲਾਂ ਦਾ ਮੁਆਵਜ਼ਾ ਦੇਣ ਲਈ ਪਰਾਲੀ ਆਦਿ ਤੇ ਪਾਏ ਕੇਸ ਰੱਦ ਕਰਨ ਆਦਿ ਮੁੱਦੇ ਸ਼ਾਮਲ ਨੇ।
ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ ਡੀਸੀ ਦਫ਼ਤਰ ਦੇ ਬਾਹਰ, ਕੀ ਵਜ੍ਹਾ?
ਇਹ ਜੀ ਸਾਡਾ ਜਥੇਬੰਦੀ ਨੇ ਪਿਛਲੇ ਦਿਨੀ ਐਲਾਨ ਕੀਤਾ ਸੀਗਾ ਕਿ ਪੂਰੇ ਪੰਜਾਬ ਦੇ ਅੱਜ 6 ਤਰੀਕ ਤੋਂ 10 ਤਰੀਕ ਤੱਕ ਡੀਸੀ ਦਫ਼ਤਰਾਂ ਦੇ ਬਾਹਰ ਆ ਸਾਡਾ ਇਹ ਜਿਹੜਾ ਰੋਸ ਆ ਪੰਜਾਬ ਸਰਕਾਰ ਤੇ ਕੁਝ ਸੈਂਟਰ ਸਰਕਾਰ ਦੇ ਨਾਲ ਸੰਬੰਧਿਤ ਮੰਗਾਂ ਨੇ, ਜਿਹਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਇਹ ਆ ਵੱਡਾ ਰੋਸ ਆ ਕਿ ਪਿਛਲੇ ਸਾਲ ਮਾਰਚ ਮਹੀਨੇ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੀ ਜਥੇਬੰਦੀ ਨਾਲ ਬੈਠ ਕੇ ਇਹ ਗੱਲ ਕੀਤੀ ਕਿ ਮੈਂ ਨਵੀਂ ਖੇਤੀ ਨੀਤੀ ਜਿਹੜੀ ਬਣਾਉਣੀ ਆ ਉਹ ਕਿਸਾਨਾਂ ਤੇ ਮਜ਼ਦੂਰਾਂ ਦੇ ਪੱਖੀ ਹੋਊਗੀ। ਜਦ ਕਿ ਉਹ ਇੱਕ ਸਾਲ ਦਾ ਸਮਾਂ ਹੋ ਚੱਲਿਆ, ਕੋਈ ਨੀਤੀ ਨਹੀਂ ਅਜੇ ਤੱਕ ਬਣੀ। ਜਦ ਕਿ ਕਿਸਾਨਾਂ ਮਜ਼ਦੂਰਾਂ ਨੂੰ ਨਾਲ ਲੈਣ ਦੀ ਬਜਾਏ, ਉਹਨਾਂ ਦੀ ਰਾਏ ਲੈਣ ਦੀ ਬਜਾਏ ਇੱਕ ਅਮਰੀਕਾ ਦੀ ਕੰਪਨੀ ਜਿਹੜੀ ਕਾਰਪੋਰੇਟ ਆ ਉਹਨੂੰ ਕਰੋੜਾਂ ਰੁਪਈਆ ਦਿੱਤਾ ਕਿ ਉਹ ਸਾਨੂੰ ਦੱਸਣਗੇ ਖੇਤੀ ਕਰਨੀ ਕਿਵੇਂ ਆ। ਜਦ ਕਿ ਇੱਥੇ ਤਿੰਨ ਤਿੰਨ ਪੁਸ਼ਤਾਂ, ਚਾਰ ਚਾਰ ਪੁਸ਼ਤਾਂ ਲੰਘੀਆਂ ਬਜ਼ੁਰਗਾਂ ਦੀਆਂ, ਉਹਨਾਂ ਨੂੰ ਖੇਤੀ ਕਰਦਿਆਂ ਨੂੰ, ਵੱਡੇ ਆਗੂਆਂ ਨੂੰ, ਕਿਸਾਨਾਂ ਨੂੰ, ਉਹਨਾਂ ਨੂੰ ਨਹੀਂ ਪਤਾ। ਉਹ ਸਾਨੂੰ ਹਰੀ ਕ੍ਰਾਂਤੀ ਵਾਲੇ ਦੱਸਣਗੇ ਜਿਨ੍ਹਾਂ ਨੇ ਸਾਡਾ ਪਹਿਲਾਂ ਹੀ ਬੇੜਾ ਗਰਕ ਕਰਤਾ, ਜਿਨ੍ਹਾਂ ਨੇ ਸਾਡੀਆਂ ਜ਼ਹਿਰਾਂ, ਸਪਰੇਹਾਂ, ਪੈਸਟੀਸਾਈਡ, ਫਰਟੀਲਾਈਜ਼ਰ, ਕੈਮੀਕਲ, ਜਿਨ੍ਹਾਂ ਨੇ ਸਾਡੀ ਜੇ ਧਰਤੀ ਨੂੰ ਵੀ ਨਸ਼ੇ ਤੇ ਲਾਇਆ ਹੋਇਆ, ਉਹ ਫੇਲ ਹੋਏ ਫਾਰਮੂਲੇ ਲਿਆ ਕੇ ਇੱਥੇ ਸਾਡੇ ਤੇ ਥੋਪੇ ਗਏ ਨੇ। ਇਸ ਕਰਕੇ ਇਹ ਗੱਲਾਂ ਨੇ ਨਾਲ ਸਾਡੀਆਂ ਨੇ ਕਿ ਜਿਹੜਾ ਪਿਛਲੇ ਸਾਲ ਦੇ ਵਿੱਚ ਤਾਂ ਆਹੀ ਦਿਨਾਂ ਦੇ ਵਿੱਚ ਮਾਰਚ ਮਹੀਨੇ ਦੇ ਸਾਉਣ ਵਾਲੇ 'ਚ ਗੜੇਮਾਰੀ ਨੇ ਕਿੰਨੇ ਫਸਲਾਂ ਨੁਕਸਾਨ ਕੀਤਾ। ਬਹੁਤ ਜ਼ਿਲ੍ਹਿਆਂ ਦੇ ਵਿੱਚ ਤਾਂ ਲੋਕਾਂ ਨੂੰ ਦਾਣੇ ਤੱਕ ਵੀ ਨਹੀਂ ਮਿਲਿਆ, ਡਾਲ ਤੇ ਇੱਕ ਬੱਲੀ ਤੱਕ ਨਹੀਂ ਨਿਕਲੀ ਉੱਥੋਂ। ਉਹ ਇਹ ਭਗਵੰਤ ਮਾਨ ਕਹਿੰਦਾ ਸੀ, ਵੱਡੇ ਵੱਡੇ ਬੋਰਡ ਸੀ, ਟੀਵੀਆਂ ਦੇ ਵਿੱਚ ਸੀ, ਅਖਬਾਰਾਂ ਦੇ ਵਿੱਚ ਸੀ ਕਿ ਕਿਸਾਨ ਅਜੇ ਖੇਤ 'ਚ ਹੋਊ, ਗਿਰਦਾਵਰੀ ਵੀ ਨਹੀਂ ਕਰਨੀ, ਉਹਦੇ ਪੈਸੇ ਉਹਦੇ ਖਾਤਿਆਂ 'ਚ ਹੋਣਗੇ। ਬਾਈ ਜੀ ਸਾਲ ਹੋਣ ਨੂੰ ਆ ਗਿਆ, ਗੱਲਾਂ ਦੇ ਕੜਾਹ ਬਣਾਈ ਜਾਂਦੇ ਆ। ਉਦੋਂ ਬਾਅਦ ਹੜ੍ਹਾਂ ਨਾਲ ਦੋ ਵਾਰੀ ਪੰਜਾਬ ਦੇ ਵਿੱਚ ਹੜ੍ਹ ਦੋ ਵਾਰੀ ਆਏ ਨੇ, ਸਤਲੁਜ ਮਾਰ ਕਰ ਰਹੇ ਸੀ, ਉਧਰੋਂ ਘੱਗਰ ਕਰ ਰਹੇ ਸੀ। ਕਿਸੇ ਪੰਜਾਬ ਸਰਕਾਰ ਨੇ ਨਾ ਸੈਂਟਰ ਸਰਕਾਰ ਨੇ ਭੋਰਾ ਵੀ ਇਹਨਾਂ ਦੇ ਮੂੰਹੋਂ ਇਹ ਗੱਲ ਨਿਕਲ ਗਈ ਹੋਵੇ ਕਿ ਅਸੀਂ ਉਹਨਾਂ ਲੋਕਾਂ ਦੀ ਬਾਂਹ ਫੜਾਂਗੇ ਜਿਨ੍ਹਾਂ ਦੇ ਘਰ ਢਹਿ ਗਏ, ਜਿਨ੍ਹਾਂ ਦੇ ਡੰਗਰ ਮਰ ਗਏ, ਮੱਝਾਂ ਮਰ ਗਈਆਂ, ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਇੱਕ ਇੱਕ ਸਾਲ ਖੇਤੀ ਨਹੀਂ ਹੋਣੀ, ਰੇਤਾ ਇੰਨਾ ਚੜ੍ਹ ਗਿਆ। ਪਰ ਉਹ ਲੋਕ ਹੀ ਇੱਕ ਦੂਜੇ ਨੂੰ ਸੰਸਥਾਵਾਂ ਕਰ ਰਹੀਆਂ ਨੇ, ਲੋਕਾਂ ਨੇ ਹੀ ਰਾਸ਼ਨ ਪਹੁੰਚਾਇਆ, ਲੋਕਾਂ ਨੇ ਚਾਰਾ ਪਹੁੰਚਾਇਆ, ਉਹ ਸਰਕਾਰ ਨੇ ਅਜੇ ਤੱਕ ਕਿਸੇ ਦੀ ਬਾਂਹ ਨਹੀਂ ਫੜੀ।
ਅੱਜ ਡੀਸੀ ਦਫ਼ਤਰ ਫਿਰੋਜ਼ਪੁਰ ਰੋਡ ਤੇ ਧਰਨਾ ਲਗਾ ਦਿੱਤਾ ਗਿਆ, ਕੀ ਵਜ੍ਹਾ ਫਿਰ ਕਿਸਾਨ ਬਹਿ ਗਏ ਨੇ?
ਇਹ ਇਸ ਕਰਕੇ ਆ ਵੀ ਜਿਹੜੀ ਪੰਜਾਬ ਸਰਕਾਰ ਹੈ, ਜਿਹੜੇ ਉਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀ ਕਿ ਅਸੀਂ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਲੈ ਕੇ ਆਵਾਂਗੇ, ਪਰ ਉਹ ਕਿਸਾਨਾਂ ਦੇ ਪੱਖੀ ਖੇਤੀ ਨੀਤੀ ਨਹੀਂ ਲੈ ਕੇ ਆ ਰਹੇ। ਜੇ ਕੋਈ ਸਲਾਹਾਂ ਪੁੱਛ ਵੀ ਰਹੇ ਆ, ਉਹ ਫੇਰ ਵੀ ਉਹ ਬੜੇ ਕਾਰਪੋਰੇਟ ਘਰਾਣਿਆਂ ਦੀਆਂ, ਉਹਨਾਂ ਦੇਸ਼ਾਂ ਦੀਆਂ, ਜਾਂ ਉਹ ਜਿਨ੍ਹਾਂ ਨੇ ਪਹਿਲਾਂ ਹਰਾ ਇਨਕਲਾਬ ਲਿਆਉਣ ਖਾਤਰ ਜਿਹੜਾ ਕਿਸਾਨਾਂ ਦਾ ਕਚੂੰਬਰ ਕੱਢਿਆ, ਫੋਰਡ ਫਾਊਂਡੇਸ਼ਨ ਵਰਗਿਆਂ ਦੀਆਂ, ਉਹਨਾਂ ਦੀਆਂ ਸਲਾਹਾਂ ਲੈਣ ਲਈ ਕਰੋੜਾਂ ਰੁਪਈਏ ਖਰਚ ਰਹੇ ਆ। ਅਸੀਂ ਕਹਿੰਦੇ ਆ ਵੀ ਖੇਤੀ ਨੀਤੀ ਉਹੀ ਜਿਹੀ ਨਹੀਂ ਚਾਹੀਦੀ, ਸਾਨੂੰ ਖੇਤੀ ਨੀਤੀ ਚਾਹੀਦੀ ਆ ਜਿਹਦੇ ਵਿੱਚ ਰੁਜ਼ਗਾਰ ਹੋਵੇ, ਸਾਡੀਆਂ ਫਸਲਾਂ ਦੇ ਭਾਅ ਮਿਲਣ, ਸਾਰਿਆਂ ਨੂੰ ਪੱਕਾ ਰੁਜ਼ਗਾਰ ਮਿਲੇ। ਪਰ ਸਰਕਾਰ ਨੇ ਉਹ ਗੱਲ ਸਾਡੇ ਨਾਲ ਪੂਰੀ ਨਹੀਂ ਕੀਤੀ। ਸਾਡੀ ਪਹਿਲੀ ਮੰਗ ਇਹ ਹੈ। ਦੂਜੀ ਮੰਗ ਹੈ ਕਿ ਵੀ ਸਾਰੀਆਂ ਫਸਲਾਂ ਤੇ MSP ਦਿੱਤੀ ਜਾਵੇ। ਪੰਜਾਬ ਦੇ ਵਿੱਚੋਂ ਝੋਨਾ ਤੇ ਜਿਹੜੀ ਕਣਕ ਦੀ ਹੈਗੀ ਆ, ਉਹਦੀ ਰਕਬਾ ਘਟਾਇਆ ਜਾਵੇ। ਉਹ ਤਾਂ ਘਟੂਗਾ ਜੇ ਦੂਜੀਆਂ ਫਸਲਾਂ ਦੇ ਭਾਅ ਦੇਣਗੇ। ਤੀਜਾ, ਕਿਸਾਨਾਂ ਮਜ਼ਦੂਰਾਂ ਸਿਰ ਜਿਹੜੇ ਕਰਜ਼ੇ ਚੜ੍ਹੇ ਹੋਏ ਆ, ਇਹ ਵਾਅਦੇ ਜਿਹੜੇ ਕੀਤੇ ਸੀ ਉਹਨਾਂ ਨੇ, ਜਿਵੇਂ ਪਹਿਲਾਂ ਕੈਪਟਨ ਸਰਕਾਰ ਨੇ ਕੀਤੇ ਵੀ ਸੀ ਲਾਗੂ, ਕੁਛ ਵੀ ਮਾਫ ਕਰਾਂਗੇ, ਉਹਨਾਂ ਨੂੰ ਕਿਸਾਨਾਂ ਮਜ਼ਦੂਰਾਂ ਦੇ ਕਰਜ਼ਿਆਂ ਨੂੰ ਖਤਮ ਕੀਤਾ ਜਾਵੇ। ਇਹ ਚੌਥਾ ਹੈਗਾ ਵੀ ਜਿਹੜਾ ਸਾਡੇ ਹੜ੍ਹਾਂ ਦੇ ਨਾਲ ਜਾਂ ਸੁੰਡੀ ਦੇ ਨਾਲ ਜਿਹੜੇ ਫਸਲਾਂ ਦੀ ਤਬਾਹੀ ਹੋਈ ਆ ਜਾਂ ਹੁਣ ਗੜ੍ਹਿਆਂ ਦੇ ਵਿੱਚ ਹੋਈ ਆ, ਇਹ ਸਾਰੇ ਕਿਸਾਨਾਂ ਦੇ ਜਿਹੜਾ ਫੌਰੀ ਮੁਆਵਜ਼ਾ ਉਹ ਦਿੱਤਾ ਜਾਵੇ। ਪਰ ਸਰਕਾਰ ਨੇ ਸਾਲ ਸਾਲ ਹੋ ਗਿਆ, ਉਹ ਪਿਛਲਾ ਅਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਕਿਸਾਨਾਂ ਨੂੰ, ਨਾ ਅਜੇ ਤੱਕ ਗੰਨੇ ਦਾ ਬਕਾਇਆ ਮਿਲਿਆ। ਵੀ ਜਿਹੜੇ ਬਕਾਏ ਨੇ, ਇਹ ਬਕਾਏ ਦਿੱਤੇ ਜਾਣ। ਤੀਜਾ ਚੌਥਾ ਉਦੋਂ ਗਾਹਾਂ ਦਾ ਹੈਗਾ ਵੀ ਜਿਹੜਾ ਨਹਿਰੀ ਪਾਣੀ ਆ, ਉਹ ਸਾਰੀਆਂ ਟੇਲਾਂ ਤੱਕ ਜਾਣਾ ਚਾਹੀਦਾ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।